ਇਸ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਤੇ ਸਵਾਗਤ ਵੀ ਕਰਦਾ, ਜੀ ਆਇਆਂ ਨੂੰ ਵੀ ਕਹਿਣਾ, ਔਰ ਮੇਜ਼ਬਾਨ ਹੋਣ ਦੇ ਨਾਤੇ ਕੋਈ ਕਮੀ ਪੇਸ਼ੀ ਸਮਾਗਮ ਦੇ ਦੌਰਾਨ ਕੋਈ ਰਹੀ ਹੋਵੇ, ਉਹਦੇ ਲਈ ਮਾਫੀ ਵੀ ਚਾਹੁੰਦਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਖਿਆਲ 'ਚ ਅੱਜ ਇਸ ਮੰਚ ਤੋਂ ਕੁਝ ਬੋਲਣਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਹੋਵੇ ਤੇ ਇੰਨੇ ਗੁਣੀ ਗਿਆਨੀ ਵਿਦਵਾਨ ਮਹਾਪੁਰਸ਼ ਬੰਦੇ ਬੈਠੇ ਹੋਣ, ਤਾਂ ਮੇਰੇ ਵਰਗੇ ਤੁੱਛ ਬੁੱਧੀ ਵਾਲੇ ਨੂੰ ਬੋਲਣਾ ਜ਼ਿਆਦਾ ਸ਼ੋਭਾ ਨਹੀਂ ਦਿੰਦਾ। ਮੈਂ ਸਿਰਫ ਧੰਨਵਾਦ ਕਰਨ ਲਈ ਉੱਠਿਆ। ਮੈਂ ਸਿਰਫ ਇੰਨਾ ਹੀ ਕਹੂੰਗਾ, ਜੋ ਮੇਰੇ ਪੜ੍ਹਨ ਮੁਤਾਬਕ ਜਿੰਨਾ ਕੁ ਮੈਂ ਗਿਆਨ ਹਾਸਲ ਕੀਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ, ਬਹੁਤ ਸਾਰੀਆਂ ਵਿਚਾਰਾਂ ਹੋਈਆਂ, ਹਰ ਧਰਮ ਦੇ ਵੱਲੋਂ ਵਿਚਾਰਾਂ ਹੋਈਆਂ। ਇਸ ਸਟੇਜ ਤੋਂ ਗਵਰਨਰ ਸਾਹਿਬ ਦਾ ਇੱਥੇ ਆਉਣਾ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਪਰਿਵਾਰਾਂ ਸਮੇਤ ਆਉਣਾ, ਸਾਰੀ ਕੈਬਨਿਟ, ਅਸੀਂ ਪ੍ਰਬੰਧਕ ਹਾਂ, ਅਸੀਂ ਅੱਗੇ ਲੱਗੇ ਹੋਏ ਨਹੀਂ ਹੈਗੇ, ਅਸੀਂ ਪਿੱਛੇ ਹਾਂ। ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ 'ਚ ਅਸੀਂ ਪਿੱਛੇ ਰਹਿ ਕੇ ਉਹਨਾਂ ਦੀ ਹਦਾਇਤ ਨੂੰ ਮੰਨਦੇ ਹੋਏ, ਉਹਨਾਂ ਦੀਆਂ ਮਰਿਆਦਾਵਾਂ ਜਿਹੜੀਆਂ ਨੇ ਗੁਰੂ ਸਾਹਿਬ ਦੀਆਂ, ਉਹਨਾਂ ਦੀ ਪਾਲਣਾ ਕਰਦੇ ਹੋਏ ਅਸੀਂ ਉਹਨਾਂ ਦੇ ਹੁਕਮਾਂ ਨੂੰ ਫੁੱਲ ਚੜਾਉਂਦੇ ਹਾਂ, ਕਿਉਂਕਿ ਜੋ ਕੁਰਬਾਨੀ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ, ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸੇ ਮੰਚ ਤੋਂ ਅੱਜ ਇਹ ਬੋਲਿਆ ਗਿਆ ਕਿ ਜੇ ਧਰਤੀ ਨੂੰ ਸਲੇਟ ਬਣਾ ਲਿਆ ਜਾਵੇ, ਪੂਰੀ ਧਰਤੀ ਨੂੰ ਸਲੇਟ ਬਣਾ ਲਿਆ ਜਾਵੇ, ਪੂਰੀ ਧਰਤੀ ਤੇ ਮੌਜੂਦ ਦਰਖਤਾਂ ਨੂੰ ਪੈਨ ਬਣਾ ਲਿਆ ਜਾਵੇ ਤੇ ਪੂਰੀ ਧਰਤੀ ਤੇ ਮੌਜੂਦ ਸਮੁੰਦਰਾਂ, ਸਾਗਰਾਂ, ਝੀਲਾਂ ਦੇ ਪਾਣੀਆਂ ਨੂੰ ਸਿਆਹੀ ਬਣਾ ਲਿਆ ਜਾਵੇ, ਤਾਂ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਨਹੀਂ ਲਿਖਿਆ ਜਾ ਸਕਦਾ। ਤਾਂ ਫਿਰ ਸਾਡੇ ਪੈਨ, ਸਾਡੀਆਂ ਕਲਮਾਂ ਤਾਂ ਬਹੁਤ ਛੋਟੀਆਂ ਰਹਿ ਜਾਂਦੀਆਂ। ਆਪ ਦਾਦੇ ਦਾ ਬਲੀਦਾਨ, ਜਦੋਂ ਆਪ ਦਾਦਾ ਬਣੇ, ਪੋਤਿਆਂ ਤੱਕ ਦਾ ਬਲੀਦਾਨ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ, ਫਿਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਕੁਰਬਾਨੀ, ਫਿਰ ਆਪਣੀ ਕੁਰਬਾਨੀ, ਫਿਰ ਚਾਰੇ ਪੋਤਿਆਂ ਦੀ ਕੁਰਬਾਨੀ, ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ, ਮਾਤਾ ਗੁਜਰ ਕੌਰ ਦੀ ਕੁਰਬਾਨੀ। ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਦੁਨੀਆ ਦੀ ਕਿਸੇ ਕਿਤਾਬ 'ਚ ਹੋਰ ਕਿਤੇ ਮਿਲਦਾ ਨਹੀਂ ਜੀ। ਅੱਜ ਉਹਨਾਂ ਜਲਾਦਾਂ ਨੂੰ, ਜਿਸ ਤਰ੍ਹਾਂ ਸੰਤ ਬਾਬਾ ਬੁੱਢਾ ਦਲ ਦੇ ਮੁਖੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਪ੍ਰਬੰਧ ਦੇ ਵਿੱਚ ਸਾਡਾ ਸਹਿਯੋਗ ਕੀਤਾ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਬਾਬਾ ਬਲਵੀਰ ਜੀ ਨੇ ਕਿ ਉਹਨਾਂ ਜਲਾਦਾਂ ਨੂੰ ਕੋਈ ਨਹੀਂ ਜਾਣਦਾ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸੀਸ ਕੱਟਿਆ, ਜਿਨ੍ਹਾਂ ਨੇ ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਜੀ ਨੂੰ ਉੱਬਲਦੇ ਤੇਗਿਆਂ 'ਚ ਉਬਾਲਿਆ, ਸੀਸ ਉੱਤੇ ਆਰੇ ਚੱਲੇ, ਰੂੰ ਬੰਨ੍ਹ ਕੇ ਅੱਗਾਂ ਦੇ ਵਿੱਚ ਸਾੜਿਆ, ਉਹਨਾਂ ਨੂੰ ਕੋਈ ਨਹੀਂ ਜਾਣਦਾ ਜੀ। ਇੱਥੇ ਸਾਢੇ ਤਿੰਨ ਸੌ ਸਾਲ ਬਾਅਦ ਮੇਲੇ ਲੱਗ ਰਹੇ ਆ, ਨਤਮਸਤਕ ਹੋ ਰਹੇ ਆ। ਆਹੀ ਜੀ ਜਿਨ੍ਹਾਂ ਜਲਾਦਾਂ ਨੇ ਦੀਵਾਰ ਚਿਣੀ ਸਰਹੰਦ ਦੀ, ਕੋਈ ਨਹੀਂ ਜਾਣਦਾ ਜੀ। ਔਰੰਗਾਬਾਦ ਜਾ ਕੇ ਦੇਖਿਓ, ਔਰੰਗਜ਼ੇਬ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਹੈ ਨਹੀਂ ਜੀ। ਇੱਧਰ ਨਤਮਸਤਕ ਹੁੰਨੇ ਹਰ ਰੋਜ਼ ਗੁਰੂ ਸਾਹਿਬ ਦੀ ਮਹਿਮਾ, ਹਰ ਰੋਜ਼ ਸਰਬੱਤ ਦੇ ਭਲੇ ਦੀ ਬਾਣੀ, ਹਰ ਰੋਜ਼ ਉਹਨਾਂ ਦੇ ਸ਼ਸਤਰਾਂ ਦੀ ਪੂਜਾ, ਹਰ ਰੋਜ਼ ਉਹਨਾਂ ਦੀ ਚੰਡੀ ਦੀ ਵਾਰ, ਹਰ ਰੋਜ਼ ਉਹਨਾਂ ਦੁਆਰਾ ਦੇ ਸ਼ਿਵਾ ਬਰ ਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਹਰ ਰੋਜ਼ ਗੁਣ ਗਾਏ ਜਾਂਦੇ ਨੇ, ਸਪੀਕਰਾਂ 'ਚ ਐਲਾਨ ਹੁੰਦੇ ਨੇ। ਇਹ ਕੋਈ ਛੋਟੀਆਂ-ਮੋਟੀਆਂ ਕੁਰਬਾਨੀਆਂ ਨਹੀਂ, ਇਹ ਕੋਈ ਆਪਣੇ ਲਈ ਨਹੀਂ। ਜਿਸ ਵੇਲੇ ਪਟਨਾ ਸਾਹਿਬ 'ਚ ਬਾਲ ਸ਼੍ਰੀ ਗੋਬਿੰਦ ਰਾਏ ਦਾ ਜਨਮ ਹੋਇਆ, ਉਸ ਵੇਲੇ ਪਿਤਾ ਜੀ ਹੈ ਨਹੀਂ ਸੀ ਉੱਥੇ। ਜਦੋਂ ਉਹ ਕਿਸ਼ੋਰ ਅਵਸਥਾ 'ਚ ਆਏ, ਉਦੋਂ ਉਹਨਾਂ ਦੇ ਪਹਿਲੀ ਵਾਰ ਦੇਖਿਆ ਉਹਨਾਂ ਨੂੰ। ਆਪਾਂ ਦੇਖਦੇ ਹਾਂ ਵੱਡੇ ਵੱਡੇ ਪਲੇਅਰ ਮੈਚ ਛੱਡ ਕੇ ਆ ਜਾਂਦੇ ਆ ਜੇ ਘਰੇ ਕੋਈ ਦੁੱਖ ਜਾਂ ਸੁੱਖ ਹੋਵੇ, ਤੇ ਇੱਧਰ ਕੋਈ ਆਪਣੇ ਲਈ ਨਹੀਂ, ਅਸਾਮ ਢਾਕੇ ਤੋਂ ਲੈ ਕੇ ਕਿੱਥੇ ਕਿੱਥੇ ਜੰਗਲਾਂ 'ਚ ਫਿਰ ਕੇ ਤੇ ਸੱਚ ਦਾ ਹੋਕਾ ਦੇ ਰਹੇ ਸੀ, ਮਾਨਵਤਾ ਦਾ ਹੋਕਾ ਦੇ ਰਹੇ ਸੀ। ਆਪਣੇ ਘਰੇ ਬਾਅਦ 'ਚ ਪਤਾ ਲੱਗਿਆ ਕਿ ਘਰੇ ਹੋਰ ਪ੍ਰਕਾਸ਼ ਹੋਇਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਇਹ ਕੁਰਬਾਨੀਆਂ ਨੇ ਜੀ ਕਿਸੇ ਵਾਸਤੇ, ਆਪਣੇ ਲਈ ਤਾਂ ਹਰੇਕ ਕਰਦਾ। ਇਹ ਕਿਸੇ ਵਾਸਤੇ ਕੁਰਬਾਨੀਆਂ ਦੀ ਇਦੂ ਵੱਡੀ ਮਿਸਾਲ ਨਹੀਂ ਮਿਲ ਸਕਦੀ, ਮਾਨਵਤਾ ਦੀ ਇਦੂ ਵੱਡੀ ਮਨੁੱਖਤਾ ਦੀ ਮਿਸਾਲ ਨਹੀਂ ਮਿਲ ਸਕਦੀ, ਇਦੂ ਵੱਡੀ ਤਿਆਗ ਦੀ ਮਿਸਾਲ ਨਹੀਂ ਮਿਲ ਸਕਦੀ। ਤਿਆਗ ਮੱਲ ਨਾਮ ਰੱਖਿਆ ਸੀ ਤੇ ਜਿਸ ਵੇਲੇ ਤੇਗ ਵਾਹੀ ਤੇਰਾਂ ਸਾਲ ਦੀ ਉਮਰ 'ਚ ਪਹਿਲੀ ਵਾਰ ਜਦੋਂ ਤੇਗ ਵਾਹੀ, ਤਾਂ ਫਿਰ ਉੱਥੋਂ ਪਿਤਾ ਜੀ ਨੇ ਕਿਹਾ ਤੂੰ ਤਿਆਗ ਮੱਲ ਨਹੀਂ, ਤੂੰ ਤੇਗ ਬਹਾਦਰ ਹੈ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਭਾਸ਼ਾਵਾਂ ਦਾ ਗਿਆਨ, ਸ਼ਸਤਰ ਵਿੱਦਿਆ ਤੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਾਬੇ ਬਕਾਲੇ ਬਹਿ ਕੇ ਜਪ ਸਮਾਧੀ ਲਾਉਣੀ, ਜਿੱਥੇ ਬਾਈ ਨਕਲੀ ਨਕਲੀ ਦਾਅਵੇਦਾਰ ਵੀ ਬੈਠੇ ਸੀ, ਬਾਈ ਆਪਣੇ ਆਪਣੇ ਮੰਜੇ ਡਾਹੀ ਮੱਖਣ ਸ਼ਾਹ ਲੁਬਾਣਾ ਦੀਆਂ ਮੋਹਰਾਂ ਦੇ ਲਾਲਚ 'ਚ। ਤੇ ਉੱਥੋਂ ਫਿਰ ਗੁਰੂ ਲਾਧੋਰੇ ਦਾ ਹੋਕਾ, ਇਹ ਕੋਈ ਆਮ ਗੱਲ ਨਹੀਂ ਜੀ। ਉੱਥੇ ਦੱਸਣਾ ਕਿ ਮੱਖਣ ਸ਼ਾਹ ਲੁਬਾਣਾ ਜੀ ਸੁੱਖਿਆ ਪੰਜ ਸੌ ਸੀ ਜਦੋਂ ਜਹਾਜ਼ ਫਸ ਗਿਆ ਸੀ ਤੂਫਾਨਾਂ 'ਚ, ਤੇ ਸਾਰ ਰਹੇ ਹੋ ਪੰਜ ਨਾਲ, ਮੈਂ ਗੁਰੂ ਨੂੰ ਕੀ ਜਵਾਬ ਦੇਵਾਂਗਾ ਉੱਪਰ ਜਾ, ਮੈਂ ਸੱਚੇ ਪਾਤਸ਼ਾਹ ਨੂੰ ਕੀ ਜਵਾਬ ਦੇਵਾਂਗਾ ਵੀ ਸੌ ਗੁਣਾ ਘੱਟ। ਉਦੋਂ ਪਤਾ ਲੱਗ ਗਿਆ ਉਹਨੂੰ ਕਿ ਅਸਲੀ ਇਹਨਾਂ ਚੋਂ ਆਹੀ ਹੈ, ਅਸਲੀ ਦਾਅਵੇਦਾਰ ਸਾਨੂੰ ਲੱਭ ਕੇ ਦਿੱਤੇ ਹੋਏ ਆ ਸਾਡੇ ਪੁਰਖਿਆਂ ਨੇ। ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਹਜੇ ਇਹ ਫੰਕਸ਼ਨ ਜਿਹੜੇ ਇਹ ਸਮਾਗਮ ਨੇ, ਇਹ ਹਜੇ ਸ਼ੁਰੂ ਹੋਏ ਅੱਜ, ਇਹ ਕੋਈ ਪੱਚੀ ਤਰੀਕ ਨੂੰ ਜਾਂ ਉਨੱਤੀ ਤਰੀਕ ਨੂੰ ਖਤਮ ਨਹੀਂ ਹੋਣ ਲੱਗੇ, ਪੂਰਾ ਸਾਲ ਚੱਲਣਗੇ। ਤਿੰਨ ਸੌ ਇਕਵੰਜਵਾਂ ਸਾਲ ਵੀ ਇਦਾਂ ਹੀ ਮਨਾਵਾਂਗੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਐਡੇ ਐਡੇ ਮਹਾਂਪੁਰਸ਼ਾਂ ਦੀ ਹਾਜ਼ਰੀ ਹੋਣੀ, ਇੱਕੋ ਮੰਚ ਤੋਂ ਸਾਰਿਆਂ ਦਾ ਇਕੱਠੇ ਬੋਲਣਾ, ਚਾਹੇ ਉਹ ਅਜਮੇਰ ਸ਼ਰੀਫ ਵਾਲੇ, ਚਾਹੇ ਉਹ ਜੈਨ ਧਰਮ ਵਾਲੇ, ਚਾਹੇ ਉਹ ਕਾਰ ਸੇਵਾ ਵਾਲੇ, ਚਾਹੇ ਉਹ ਰਾਧਾ ਸੁਆਮੀ ਬਿਆਸ ਵਾਲੇ, ਭਾਵੇਂ ਉਹ ਬੁੱਢਾ ਦਲ ਵਾਲੇ, ਭਾਵੇਂ ਉਹ ਨਿਰਮਲ ਸੰਪਰਦਾ ਵਾਲੇ, ਭਾਵੇਂ ਉਹ ਨਿਜ਼ਾਮੂਦੀਨ ਮੁਕੱਦਸ ਸਥਾਨ ਤੋਂ ਆਏ ਹੋਏ, ਚਾਹੇ ਉਹ ਕਿਸੇ ਹੋਰ ਸੰਪਰਦਾ, ਪੂਰੇ ਦੇਸ਼ ਚੋਂ ਅਸੀਂ ਬੁਲਾਇਆ, ਖੁੱਲ੍ਹਾ ਸੱਦਾ।
ਪ੍ਰਬੰਧਾਂ ਦਾ ਮੈਂ ਦੱਸ ਸਕਦਾ, ਸੱਤ ਸੌ ਈ ਰਿਕਸ਼ਾ ਖੜਾ ਹੈ, ਜਿੱਥੇ ਤੁਹਾਨੂੰ ਮਿਲਦਾ, ਜਿੱਥੇ ਜਾਣਾ ਬਹਿ ਜਾਓ, ਜਿੱਥੇ ਉਤਰਨਾ ਉਤਰ ਜਾਓ, ਕੋਈ ਪੈਸਾ ਨਹੀਂ, ਕੁਛ ਨਹੀਂ। ਵੀਹ ਮਿੰਨੀ ਬੱਸਾਂ ਚੱਲ ਰਹੀਆਂ ਨੇ, ਵੀਹ ਤੋਂ ਜ਼ਿਆਦਾ ਡਾਕਟਰੀ ਕੈਂਪ ਲੱਗੇ ਨੇ, ਕਲੀਨਿਕ ਬਣੇ ਹੋਏ ਨੇ। ਜਗ੍ਹਾ ਜਗ੍ਹਾ ਤੇ ਤੁਸੀਂ ਜਾਓਗੇ, ਸ਼ਹਿਰ 'ਚ ਕਿਤੇ ਵੀ ਜਾਓਗੇ, ਤੁਹਾਨੂੰ ਗੁਰਬਾਣੀ ਕਿਤੋਂ ਨਾ ਕਿਤੋਂ ਕੰਨੀ ਪਊਗੀ, ਗੁਰੂ ਸਾਹਿਬ ਦੀ ਰਚੀ ਹੋਈ ਬਾਣੀ। ਗੁਰੂ ਸਾਹਿਬ ਨੇ ਬਹੁਤ ਰਾਗਾਂ 'ਚ, ਰਾਮਕਲੀ, ਗੌੜੀ, ਸਾਰੰਗ, ਬੜੇ ਰਾਗਾਂ 'ਚ ਗੁਰੂ ਸਾਹਿਬ ਨੇ ਬਾਣੀ ਉਚਰੀ ਹੈ। ਸੋ ਅਸੀਂ ਤਾਂ ਬਹੁਤ ਤੁੱਛ ਗਿਆਨੀ ਆ। ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੈ। ਮੈਂ ਮਹਾਂਪੁਰਸ਼ਾਂ ਨੂੰ ਵੀ ਕਹਿਣਾ ਚਾਹੁੰਦਾ, ਆ ਸੰਗਤ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਤੁਸੀਂ ਆਏ ਹੋ, ਦੇਸ਼ਾਂ ਵਿਦੇਸ਼ਾਂ ਚੋਂ ਆਏ ਹੋ, ਜਿਵੇਂ ਤਿਵੇਂ ਕਰਕੇ ਪਹੁੰਚੇ ਹੋ ਤੇ ਅੱਧੇ ਰਾਹ 'ਚ ਹੋਣਗੇ, ਪਹੁੰਚਣਗੇ। ਆਓ ਆਪਾਂ ਆਪਣੇ ਗੁਰੂ ਸਾਹਿਬ ਦੇ ਕੁਰਬਾਨੀਆਂ ਨੂੰ ਯਾਦ ਵੀ ਕਰੀਏ, ਉਹਨਾਂ ਬਾਰੇ ਪੜ੍ਹੀਏ ਤੇ ਆਪਣੇ ਬੱਚਿਆਂ ਨੂੰ ਦੱਸੀਏ ਕਿ ਆਹ ਕੁਰਬਾਨੀਆਂ ਹੁੰਦੀਆਂ, ਇਹਨੂੰ ਕੁਰਬਾਨੀ ਕਹਿੰਦੇ ਆ। ਅਸੀਂ ਗਏ ਕਸ਼ਮੀਰ, ਸ਼੍ਰੀਨਗਰ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਚੱਲੇ ਜਥਾ ਲੈ ਕੇ, ਉਹ ਜਥਾ ਵੀ ਇੱਥੇ ਪਹੁੰਚਿਆ। ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ, ਉਹਨਾਂ ਪੰਡਤਾਂ ਦੀਆਂ ਪੁਸ਼ਤਾਂ ਦੀਆਂ ਅਗਲੀਆਂ ਪੀੜ੍ਹੀਆਂ ਜਿਹੜੇ ਆਏ ਸੀ, ਆਏ ਤੱਕ ਤਾਂ ਸਾਨੂੰ ਪੜ੍ਹਾਇਆ ਗਿਆ ਲੇਖਾਂ 'ਚ, ਅੱਠਵੀਂ ਦਸਵੀਂ ਕਲਾਸ ਦੇ ਲੇਖ ਹੁੰਦੇ ਸੀ, ਇੱਥੇ ਤੱਕ ਤਾਂ ਪੜ੍ਹਾਇਆ ਗਿਆ। ਬਾਅਦ 'ਚ ਇਹ ਪੜ੍ਹਿਆ ਕਿ ਕਿ ਜਿਹੜੇ ਪੰਡਿਤ ਕਿਰਪਾ ਰਾਮ ਸੀ ਉਹ ਵਾਪਸ ਨਹੀਂ ਗਏ। ਫਿਰ ਜਦੋਂ ਸੀਸ ਚਾਂਦਨੀ ਚੌਂਕ ਉਤਾਰਤਾ ਤੇ ਧਰਮ ਦਾ ਜਿਹੜਾ ਜ਼ਬਰਦਸਤੀ ਧਰਮ ਬਦਲਾਉਣ ਦਾ ਜਿਹੜਾ ਸਿਲਸਿਲਾ ਬੰਦ ਹੋ ਗਿਆ, ਤਾਂ ਪੰਡਿਤ ਕਿਰਪਾ ਰਾਮ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਿਰਪਾ ਸਿੰਘ ਬਣੇ ਤੇ ਚਮਕੌਰ ਦੀ ਗੜ੍ਹੀ 'ਚ ਸ਼ਹੀਦੀ ਪ੍ਰਾਪਤ ਕੀਤੀ। ਇੱਕ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਊ, ਸਾਨੂੰ
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਸਾਨੂੰ ਇਹ ਪੜ੍ਹਾਇਆ ਨਹੀਂ ਗਿਆ। ਅਸੀਂ ਹੁਣ ਇਹ ਤਹੱਈਆ ਕੀਤਾ, ਅਸੀਂ ਇਹ ਫੈਸਲਾ ਕੀਤਾ ਕਿ ਇਹ ਚੀਜ਼ਾਂ ਸਾਰੀਆਂ ਅਸੀਂ ਪਾਠਕ੍ਰਮ ਚ ਲਾ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਪੜ੍ਹਾਵਾਂਗੇ, ਇਹ ਦੱਸਾਂਗੇ ਕਿ ਉਹ ਆਏ ਸੀ ਆਪਣਾ ਧਰਮ ਬਚਾਉਣ ਤੇ ਆਪਣੇ ਆਪਣੀਆਂ ਕੁਰਬਾਨੀਆਂ ਦੇ ਕੇ ਚਲੇ ਗਏ। ਇੰਨੇ ਪ੍ਰਭਾਵਿਤ ਹੋਏ ਉਹ ਗੁਰੂ ਸਾਹਿਬ ਦੀ ਕੁਰਬਾਨੀ ਤੋਂ ਕਿ ਉੱਠ ਕੇ ਤੁਰ ਪਏ ਨਾਲ। ਉੱਥੇ ਆਗਰੇ ਗ੍ਰਿਫਤਾਰੀ ਹੋਈ, ਫਿਰ ਕਾਲ ਕੋਠੜੀ 'ਚ ਰੱਖਿਆ ਗਿਆ, ਬਥੇਰਾ ਮਨਾਇਆ ਗਿਆ। ਤਾਂ ਗੁਰੂ ਸਾਹਿਬ ਕਹਿੰਦੇ ਧਰਮ ਕੋਈ ਕੱਪੜਾ ਨਹੀਂ ਹੈਗਾ ਹੀ ਬਦਲ ਲਓ, ਇਹ ਰੂਹ ਦੀ ਖੁਰਾਕ ਹੈ, ਐਦਾਂ ਨਹੀਂ ਬਦਲ ਸਕਦੇ ਤੁਸੀਂ। ਤਾਂ ਫਿਰ ਉੱਥੋਂ ਫਿਰ ਇਰਾਦੇ ਟੁੱਟੇ ਉਹਨਾਂ ਜ਼ਾਲਮਾਂ ਦੇ ਕਿ ਨਹੀਂ ਹੈਗੇ ਨੇ ਧਰਤੀ ਤੇ ਹਜੇ ਵੀ ਕੋਈ। ਸੋ ਮੈਂ ਲੰਬਾ ਸਮਾਂ ਜ਼ਿਆਦਾ ਨਹੀਂ ਬੋਲਣਾ ਮੈਂ, ਕਿਉਂਕਿ ਆਪਾਂ ਤਾਂ ਹਰ ਰੋਜ਼ ਕਿਤੇ ਨਾ ਕਿਤੇ ਮਿਲ ਕੇ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਆਪਣਾ ਮਹਿਮਾਨ ਆਏ ਨੇ, ਉਹਨਾਂ ਨੂੰ ਸੁਣਨ ਦਾ ਟਾਈਮ ਹੈ। ਸੋ ਮੈਂ ਇੰਨਾ ਕਹਿੰਦਾ ਹੋਇਆ ਆਪ ਤੋਂ ਖਿਮਾ ਦਾ ਜਾਚਕ ਹਾਂ। ਕੋਈ ਬੋਲਦੇ ਸਮੇਂ ਸ਼ਬਦਾਂ ਦਾ ਕੋਈ ਇੱਧਰ ਉੱਧਰ ਹੋ ਗਿਆ ਹੋਵੇ ਜਾਂ ਮੈਂ ਕਿਸੇ ਨੂੰ ਕੋਈ ਸ਼ਬਦਾਂ ਦੇ ਵਿੱਚ ਕਮੀ ਲੱਗੀ ਹੋਵੇ, ਮੈਂ ਮਾਫੀ ਚਾਹੁੰਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਆਪਣੇ ਦਿਲ ਦੇ ਵਲਵਲੇ ਨਹੀਂ, ਸਗੋਂ ਜਿਉਂ ਪ੍ਰਭਾਵਿਤ ਹੋਏ ਤੁਹਾਨੂੰ ਵੇਖ ਕੇ, ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਮੈਂ ਬੇਨਤੀ ਕਰਾਂਗਾ ਮਹਾਂਪੁਰਸ਼ੋ, ਅਰਵਿੰਦ ਕੇਜਰੀਵਾਲ ਨੇ ਸਿਰਫ ਪੰਜ ਮਿੰਟ ਬੋਲਣਾ, ਪੰਜ ਮਿੰਟ ਆਪਾਂ ਜ਼ਰੂਰ ਸੁਣਨਾ ਅਰਵਿੰਦ ਕੇਜਰੀਵਾਲ ਜੀ ਨੂੰ।
ਕੋਈ
ਉਹਨਾਂ ਨੇ ਕੇਵਲ ਪੰਜ ਮਿੰਟ ਬੋਲਣਾ। ਮੈਂ ਸਤਿਕਾਰ ਨਾਲ ਬੇਨਤੀ ਕਰਾਂਗਾ ਸਾਰੀਆਂ ਸਤਿਕਾਰਤ ਹਸਤੀਆਂ ਨੂੰ। ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਬੜੇ ਸਤਿਕਾਰਯੋਗ ਨੇ ਔਰ ਉਹਨਾਂ ਨੇ ਥੋੜੇ ਮਿੰਟਾਂ ਲਈ ਆਪ ਜੀ ਨੂੰ ਮੁਖਾਤਬ ਹੋਣਾ। ਮੈਂ ਬੇਨਤੀ ਕਰਾਂਗਾ ਥੋੜੇ ਸਮੇਂ ਲਈ ਬੈਠਣ ਦਾ ਯਤਨ ਕਰੋ। ਇੱਕ ਬੇਨਤੀ ਕਰਨੀ ਤੁਹਾਨੂੰ, ਸ਼ਾਮ ਨੂੰ ਪੰਜ ਤੋਂ ਗਿਆਰਾਂ ਵਜੇ ਤੱਕ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਪਦਮ ਸ਼੍ਰੀ, ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਰੰਗੀਲਾ, ਭਾਈ ਸਾਹਿਬ ਰਵਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ, ਇਹਨਾਂ ਸਾਰਿਆਂ ਜਥਿਆਂ ਦਾ ਕੀਰਤਨ ਹੈ। ਇੱਥੇ ਸਭ ਨੇ ਆਉਣ ਦਾ ਯਤਨ ਕਰਨਾ। ਕੇਜਰੀਵਾਲ ਸਾਹਿਬ ਆਪ ਜੀ ਦੇ ਦਰਸ਼ਨ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सबसे पहले धन धन श्री गुरु ग्रंथ साहब जी के चरणों में आई सारी साध संगत को मैं नमन करता हूँ। खालसा जी की धर्म भूमि, जन्मभूमि, पवित्र जन्मभूमि श्री आनंदपुर साहब, नौवें पातशाही श्री गुरु तेग बहादुर जी की साढ़े तीन सौवीं शहादत मनाने के लिए, उनका सम्मान करने के लिए, उनको श्रद्धा देने के लिए आई सारी साध संगत, देश के कोने कोने से अलग अलग धर्मों के गुरु, साधु, संत, ज्ञानी, महापुरुष, बहुत सारे लोग आज यहाँ पे पहुँचे हैं। उन सब लोगों का मैं धन्यवाद करता हूँ कि आज यहाँ पे गुरु तेग बहादुर साहब जी की शहादत का सम्मान करने के लिए सब लोग आज यहाँ पे पहुँचे हैं। सबका मैं बहुत बहुत दिल से आदर करता हूँ, सम्मान करता हूँ, धन्यवाद करता हूँ, स्वागत करता हूँ। दोस्तों, इतिहास में हमने पढ़ा है, ऐसे तो कई वाक्य हुए जब अपने धर्म की रक्षा के लिए कई लोगों ने कुर्बानियां दी, लेकिन ऐसे कई ऐसे बहुत विरले वाक्य मिलते हैं जब दूसरे के धर्म की रक्षा के लिए किसी ने अपनी इतनी बड़ी सुप्रीम कुर्बानी दी। हम सब जानते हैं कैसे उस वक्त औरंगजेब कश्मीरी पंडितों को धर्म परिवर्तन के लिए जबरदस्ती कर रहा था और जब वो गुरुजी महाराज के पास पहुंचे तो गुरुजी महाराज ने अपनी सुप्रीम कुर्बानी दी, उनका धर्म बचाने के लिए, हिंदू धर्म बचाने के लिए उन्होंने अपनी कुर्बानी दी। उनका सबसे बड़ा संदेश था कि इंसान इंसान है, वो जो धर्म पालन करता है उसी धर्म के अंदर हमें उसका सम्मान करना है, हर धर्म का सम्मान करना है, चाहे कोई किसी धर्म का हो, चाहे कोई किसी जाति का हो, किसी को भी जबरदस्ती नहीं करनी। जो जिस धर्म में पालन करता है उसी धर्म में हमें उसका सम्मान करना है। आज उसी संदेश के मुताबिक, उसी परंपरा के मुताबिक आज ये सर्वधर्म सम्मेलन जो बुलाया गया है, इसमें मुझे बेहद खुशी है कि सभी धर्मों के बड़े-बड़े ज्ञानी महापुरुष पहुंचे हैं। मैं देख रहा था बाबा हरनाम सिंह जी मुखी दमदमी टकसाल, गुरुदेव श्री श्री रविशंकर जी, अभी ले लेते हैं, अभी ले लेते हैं, संत बाबा बलबीर सिंह जी बुड्ढा दल, बाबा गुरिंदर सिंह जी राधा स्वामी व्यास वाले, महंत ज्ञानदेव जी निर्मल अखाड़ा, संत बाबा सेवा सिंह जी रामपुर खेरे वाले, बाबा महेंद्र सिंह जी निष्काम सेवक यूके, संत बाबा कश्मीर सिंह जी भूरी वाले, सैयद अक्सर अफसर अली निज़ामी दरगाह शरीफ हज़रत निज़ामुद्दीन औलिया, हाजी सैयद सलमान चिश्ती जी दरगाह शरीफ अजमेर से, राजयोगिनी डॉक्टर बिन्नी सरीन जी ब्रह्म कुमारी से, बिशप जॉस सेबेस्टियन जालंधर डायसिस से, आचार्य डॉक्टर लोकेश मुनि जी, शंकराचार्य देवदत्तानंद जी सरस्वती जी, भिक्खु संघ सेना जी, रब्बी मालेकर जी, और भी बहुत सारे लोग आए हैं। मेरे से किसी का नाम छूट गया हो तो मैं क्षमा चाहता हूं, लेकिन अलग अलग धर्मों के इतने सारे महापुरुष आज यहाँ पधारे। हमारे सभी गुरुओं का यही संदेश था कि इंसान इंसान है। उन्होंने मानवता के लिए अपने संदेश दिए कि हर व्यक्ति को अपना धर्म पालन करने का अधिकार है, वो जिस धर्म में पैदा हुआ उसे वो धर्म पालन करने का अधिकार है। उनकी इस शहादत के सम्मान में Punjab सरकार ने बहुत शानदार इंतजाम किए हैं। आप लोग देख रहे हैं जितने लोग आए हैं, अगले अगले आने वाले दो तीन दिन में यहाँ लाखों लाखों लोग संगत पधारने वाली है और उनके लिए ऐतिहासिक, इस पूरे कार्यक्रम को ऐतिहासिक बनाने के इंतजाम किए गए हैं। पूरे Punjab के कोने कोने से लोगों को लाने के लिए कई बसों का फ्री इंतजाम किया गया है। कोने कोने से बसें लोगों को लेके आ रही हैं। यहाँ पहुंचने वाले किसी भी भक्त को किसी भी तरह की तकलीफ नहीं होनी चाहिए, इसके लिए पूरी कोशिश की गई है। लेकिन फिर भी कहीं कोई कमी रह गई हो तो हम पहले से क्षमा मांगते हैं। लेकिन हमारा पूरा प्रशासन, सारे मंत्री, मुख्यमंत्री, सारे विधायक, सब लोग रात दिन सुबह शाम लगे हुए हैं। आप लोग देख रहे होगे यहाँ पे टेंट सिटी बनाया गया है, बीस से ज़्यादा क्लिनिक बनाए गए हैं, शटल सर्विस बनाई गई है, बहुत सारे इंतजाम किए गए हैं, एक एक चीज़ का ख्याल रखा गया है। और कल ऐतिहासिक विधानसभा सत्र होने वाला है, जिसमें मुझे बताया गया है कि बहुत बड़े ऐतिहासिक फैसले लिए जाएंगे। पूरी संगत के सामने बहुत बड़े ऐतिहासिक फैसले लिए जाएंगे। और गुरुजी महाराज गुरु तेग बहादुर साहब जी के जहां जहां चरण पड़े, ऐसे एक सौ बयालीस पिंड हैं, उन पिंडों में अलग अलग समागम किए गए और वहां पे मुख्यमंत्री की ओर से मान साहब ने पचास पचास लाख रुपए हर पिंड को दिए हैं ताकि उन पिंडों का विकास किया जा सके। आज यहाँ आए सभी गुरुओं से, महापुरुषों से मैं आशीर्वाद चाहता हूँ कि हमें Punjab के लोगों को सबके विकास के लिए, सबकी खुशी के लिए आशीर्वाद दें। और मैं गुरुजी महाराज से प्रार्थना करता हूं चढ़दी कला के लिए, हमारे Punjab के लिए, पूरे देश के लिए, हर व्यक्ति के लिए आपका परिवार सुखी रहे, खुश रहे, तरक्की करे, सेहतमंद रहे, ऐसी मैं गुरुजी महाराज से प्रार्थना करता हूं। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸ਼੍ਰੀ ਕੇਜਰੀਵਾਲ ਸਾਹਿਬ ਆਪ ਜੀ ਨੂੰ ਮੁਖਾਤਬ ਹੋ ਰਹੇ ਸਨ। ਸ਼ੁਕਰਗੁਜ਼ਾਰ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ।